ਢਿੱਲੋਂ ਸਾਹਿਬ, ਰਵਨੀਤ ਬਿੱਟੂ, ਜਿੱਥੇ ਉਹਨਾਂ ਨੂੰ ਇੱਕ ਪਾਸੇ ਚਿੰਤਾ ਵੀ ਲੱਗਦੀ ਹੈ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਨੇ ਤੇ ਮੇਰੀਆਂ ਕਿਤੇ ਨਾ ਕਿਤੇ ਜਾ ਕੇ ਵੋਟਾਂ ਤੋੜਨਗੇ, ਤੇ ਲਗਾਤਾਰ ਉਹ ਅੱਜ ਉਹਨਾਂ ਨੇ ਕਾਂਗਰਸ ਦੇ ਉੱਤੇ ਕਈ ਸ਼ਬਦੀ ਹਮਲੇ ਕੀਤੇ ਜਿਸ ਸਿਮਰਨਜੀਤ ਸਿੰਘ ਬੈਂਸ ਨੂੰ ਲੈ ਕੇ, ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਆਪਣੇ ਮੁੱਦਿਆਂ ਤੋਂ ਭਟਕ ਰਹੇ ਨੇ, ਮੈਂ ਸਾਰਾ ਕੁਝ ਇਹਨਾਂ ਨੂੰ ਜਾਣੂ ਕਰਾਉਂਗਾ।
ਕਹਿੰਦੇ ਗਿਰਗਟ ਵੀ ਆਪਣਾ ਰੰਗ ਬਦਲਣ ਲੱਗਿਆ ਕੁਝ ਟਾਈਮ ਲਾਉਂਦੀ ਹੈ। ਅਸੂਲ ਪਿੱਛੇ ਹੋ ਗਏ, ਮੌਕਾ ਪ੍ਰਸਤੀ ਤੇ ਮਤਲਬ ਪ੍ਰਸਤੀ ਭਾਰੂ ਪੈ ਗਈ। ਠੀਕ ਹੈ, ਜਾਓ, ਲੋਕਤੰਤਰ ਦੇ ਵਿੱਚ ਮੁੱਖ ਮੰਤਰੀ ਕੋਲੇ ਜਾਣਾ ਹਰੇਕ ਦਾ ਹੱਕ ਹੈ, ਤੇ ਜੇ ਕੋਈ ਧਰਨਾ ਮੁਜ਼ਾਹਰਾ ਕਰਨਾ ਹੈ ਉਹ ਵੀ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ।
ਖਡੂਰ ਸਾਹਿਬ ਦੀ ਸੀਟ ਨੂੰ ਪੰਥਕ ਸੀਟ ਮੰਨਿਆ ਜਾ ਰਿਹਾ ਹੈ ਢਿੱਲੋਂ ਸਾਹਿਬ, ਉੱਥੇ ਹੀ ਹੁਣ ਕੁਲਬੀਰ ਜੀਰਾ ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਮੁੱਦਾ ਚੁੱਕਿਆ ਗਿਆ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਨਸ਼ੇ ਦਾ ਮੁੱਦਾ ਇੱਕ ਬੜਾ ਵੱਡਾ ਮੁੱਦਾ, ਜੇ ਸਾਡੇ ਆਗੂ ਹੀ ਨਸ਼ਾ ਕਰਨਗੇ ਤਾਂ ਪੰਜਾਬ 'ਚ ਨਸ਼ਾ ਕਿਵੇਂ ਖਤਮ ਹੋਵੇਗਾ?
ਸਾਡੇ ਆਗੂਆਂ ਦਾ ਕਿਰਦਾਰ ਚੰਗਾ ਹੋਵੇਗਾ ਤਦੇ ਨਸ਼ੇ ਨੂੰ ਪੰਜਾਬ ਦੇ ਵਿੱਚ ਠੱਲ ਪਵੇਗੀ। ਨਸ਼ਾ ਬਹੁਤ ਵੱਡਾ ਮੁੱਦਾ ਹੈ।
ਸੁਨੀਲ ਕੁਮਾਰ ਜਾਖੜ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਕਿਸਾਨ ਲਗਾਤਾਰ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਵੀ ਮਾਹੌਲ ਖਰਾਬ ਕੀਤਾ ਜਾ ਰਿਹਾ ਜੇ ਕਿਸਾਨਾਂ ਨੂੰ ਅੰਨ੍ਹੇਵਾਹ ਇਲੈਕਸ਼ਨ ਲੜਨ ਨਾਲ।
ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਕਿ ਘੇਰ ਘੇਰ ਕੇ, ਮੈਂ ਬਹੁਤ ਸਾਰੇ ਸੀਨੀਅਰ ਕਿਸਾਨ ਆਗੂਆਂ ਦੀ ਸੁਣੀ ਹੈ ਗੱਲਬਾਤ, ਉਹ ਕਹਿੰਦੇ ਅਸੀਂ ਕਿਸੇ ਤਰ੍ਹਾਂ ਦੇ ਹਿੰਸਕ ਮਾਮਲੇ ਦੇ ਵਿਰੋਧੀ ਹਾਂ। ਇਹ ਆਪ ਚੋਣ ਲੜ ਕੇ ਦੇਖ ਰਹੇ ਨੇ। ਇਹੀ ਗੱਲ ਇਹਨਾਂ ਦਾ ਉਮੀਦਵਾਰ ਫਿਰੋਜ਼ਪੁਰ ਵਾਲਾ ਰਾਣਾ ਸੋਢੀ ਕਹਿੰਦਾ ਕਿ ਇਹ ਚੋਣ ਲੜ ਕੇ ਦੇਖ ਲੈਣ। ਚੋਣ ਲੜੀ ਵੀ ਸੀ ਇਹਨਾਂ ਨੇ। ਤੇ ਜੇ ਤੁਸੀਂ ਚੋਣ ਲੜਦੇ ਹੋ, ਤੁਸੀਂ ਆਪਣੇ ਮੁਤਾਬਕ ਕਾਨੂੰਨ ਬਣਾ ਲਓ, ਪਰ ਜਿਹੜੇ ਗੱਲਾਂ ਬਾਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਮੰਨੀਆਂ ਸੀ, ਉਹ ਦੋ ਸਾਲ ਤੋਂ ਲਾਗੂ ਕਿਉਂ ਨਾ ਕੀਤੀ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਦਾ ਬੜਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਰਵਨੀਤ ਬਿੱਟੂ, ਜਿੱਥੇ ਉਹਨਾਂ ਨੂੰ ਇੱਕ ਪਾਸੇ ਚਿੰਤਾ ਵੀ ਲੱਗਦੀ ਹੈ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਨੇ ਤੇ ਮੇਰੀਆਂ ਕਿਤੇ ਨਾ ਕਿਤੇ ਜਾ ਕੇ ਵੋਟਾਂ ਤੋੜਨਗੇ, ਤੇ ਲਗਾਤਾਰ ਉਹ ਅੱਜ ਉਹਨਾਂ ਨੇ ਕਾਂਗਰਸ ਦੇ ਉੱਤੇ ਕਈ ਸ਼ਬਦੀ ਹਮਲੇ ਕੀਤੇ ਜਿਸ ਸਿਮਰਨਜੀਤ ਸਿੰਘ ਬੈਂਸ ਨੂੰ ਲੈ ਕੇ, ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਆਪਣੇ ਮੁੱਦਿਆਂ ਤੋਂ ਭਟਕ ਰਹੇ ਨੇ, ਮੈਂ ਸਾਰਾ ਕੁਝ ਇਹਨਾਂ ਨੂੰ ਜਾਣੂ ਕਰਾਉਂਗਾ ਜੀ।
ਦੇਖੋ, ਰਵਨੀਤ ਸਿੰਘ ਬਿੱਟੂ ਹੁਣ ਤੱਕ ਤਾਂ ਉਹ ਕਾਂਗਰਸ ਦੇ ਵਿੱਚ ਰਹੇ, ਹੁਣ ਤੱਕ ਭਾਰਤੀ ਜਨਤਾ ਪਾਰਟੀ ਦੇ ਪੋਲ ਖੋਲ੍ਹਦੇ ਰਹੇ। ਹੁਣ ਜਦੋਂ ਭਾਰਤੀ ਜਨਤਾ ਪਾਰਟੀ ਚਲੇ ਗਏ ਤਾਂ ਕਾਂਗਰਸ ਦੇ ਪੋਲ ਖੋਲ੍ਹਣ ਲੱਗ ਗਿਆ ਕਿ ਤਾਂ ਐਂ ਕਰਦੀ ਆ, ਉਹ ਕਰਦੀ ਆ, ਫਲਾਨਾ ਕਰਦੇ ਆ। ਅੱਜ ਕੱਲ੍ਹ ਲੀਡਰਾਂ ਦਾ ਕਿਰਦਾਰ ਵੀ ਕਾਫੀ ਅਜੀਬ ਕਿਸਮ ਦਾ ਬਣ ਗਿਆ। ਕੁਝ ਪਤਾ ਹੀ ਨਹੀਂ ਲੱਗਦਾ ਕਿ ਸਵੇਰੇ ਇਹ ਕਿਹੜੀ ਪਾਰਟੀ 'ਚ ਹੈ, ਸ਼ਾਮ ਤੱਕ ਕਿਹੜੀ 'ਚ ਆ ਜਾਣਗੇ। ਕਹਿੰਦੇ ਗਿਰਗਟ ਵੀ ਆਪਣਾ ਰੰਗ ਬਦਲਣ ਲੱਗਿਆ ਕੁਝ ਟਾਈਮ ਲਾਉਂਦੀ ਹੈ। ਅਸੂਲ ਪਿੱਛੇ ਹੋ ਗਏ, ਮੌਕਾ ਪ੍ਰਸਤੀ ਤੇ ਮਤਲਬ ਪ੍ਰਸਤੀ ਭਾਰੂ ਪੈ ਗਈ। ਉਹ ਕਹਿੰਦੇ ਕਿ ਚਾਰ ਜੂਨ ਤੋਂ ਬਾਅਦ ਮੈਂ ਰੋਜ਼ਾਨਾ ਮੁੱਖ ਮੰਤਰੀ ਸਾਹਿਬ ਦੇ ਘਰ ਜਾਇਆ ਕਰਾਂਗਾ ਔਰ ਕਈ ਸਵਾਲ ਵੀ ਚੁੱਕੇ ਉਹਨਾਂ ਨੇ, ਕਈ ਸਵਾਲ ਮੁੱਖ ਮੰਤਰੀ ਸਾਹਿਬ ਦੀ ਨਿੱਜੀ ਜ਼ਿੰਦਗੀ ਦੇ ਵੀ ਚੱਕੇ। ਉਹ ਕਹਿੰਦੇ ਮੈਂ ਜਦੋਂ ਵੀ ਜਾਵਾਂਗਾ ਇਹਨਾਂ ਨੂੰ ਸਵਾਲ ਪੁੱਛਾਂਗਾ, ਇਹ ਮੇਰੇ ਘਰ ਪੁਲਿਸ ਵੀ ਭੇਜ ਸਕਦੇ ਆ, ਪਰ ਮੈਂ ਬੇਅੰਤ ਸਿੰਘ ਦਾ ਪੋਤਾ ਹਾਂ। ਉਹ ਕਹਿੰਦੇ ਲੋਕ ਚੁਟਕਲਿਆਂ ਦੇ, ਲਿਫਾਫੇਬਾਜ਼ੀ ਆਦਿ ਦੇ ਵਿੱਚ ਨਹੀਂ ਫਸਣਗੇ ਔਰ ਜਦੋਂ ਮੈਂ ਉੱਥੇ ਜਾਵਾਂਗਾ ਇਹਨਾਂ ਨੂੰ ਜਵਾਬ ਦੇਣ ਲਈ ਮਜਬੂਰ ਕਰ ਦਿਆਂਗਾ। ਸਵਾਲ ਉਹਨਾਂ ਨੇ ਬੈਂਸ ਭਰਾਵਾਂ ਤੇ ਵੀ ਚੱਕੇ। ਇਹ ਵੱਖਰੀ ਗੱਲ ਹੈ ਕਿ ਬੈਂਸ ਭਰਾ ਕਈ ਪਾਰਟੀਆਂ ਦਾ ਹਿੱਸਾ ਰਹਿ ਚੁੱਕੇ ਨੇ। ਬੜੀ ਚਰਚਾ ਚੱਲਦੀ ਸੀ ਵੀ ਸ਼ਾਇਦ ਉਹ ਅਕਾਲੀ ਦਲ 'ਚ ਚਲੇ ਜਾਣ। ਅਖੀਰ ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਤਾਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣਗੇ ਤੇ ਹੋ ਵੀ ਗਏ। ਲੋਕਾਂ ਦੇ ਵੱਖਰੇ ਵੱਖਰੇ ਤਰ੍ਹਾਂ ਦੇ ਕਈ ਸਵਾਲ ਉਹਨਾਂ ਤੇ ਵੀ ਉੱਠਦੇ ਆ, ਪਰ ਇਹਦੇ ਬਾਵਜੂਦ ਉਹ ਲਗਾਤਾਰ ਦੋ ਵਾਰੀ ਐਮਐਲਏ ਬਣੇ। ਬਲਵਿੰਦਰ ਬੈਂਸ ਹੋਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ। ਜੇ ਉਹ ਪਿਛਲੀ ਵਾਰ ਲੋਕ ਸਭਾ ਚੋਣ ਲੜੇ ਤਾਂ ਤਿੰਨ ਲੱਖ ਦੇ ਕਰੀਬ ਵੋਟ ਲੈ ਗਏ ਸੀ, ਤਿੰਨ ਲੱਖ ਸੱਤ ਹਜ਼ਾਰ। ਇਹਦਾ ਕੀ ਮਤਲਬ ਹੋਇਆ? ਇਹਦਾ ਮਤਲਬ ਇਹ ਹੈ ਕਿ ਲੋਕ ਫਿਰ ਤੇ ਜੇ ਤਿੰਨ ਲੱਖ ਵੋਟ ਜਾਂਦੀ ਹੈ, ਨੌ ਹਲਕੇ ਨੇ, ਤਾਂ ਹਰੇਕ ਹਲਕੇ ਦੇ ਵਿੱਚ ਬੱਤੀ ਤੇਤੀ ਹਜ਼ਾਰ ਵੋਟ ਇਹਨਾਂ ਨੂੰ ਪਏਗੀ।
ਸੋ ਬਿੱਟੂ ਸਾਹਿਬ ਨੇ ਹੁਣ ਕਹਿੰਦੇ ਐ ਕਿ ਮੈਂ ਜਾਵਾਂਗਾ, ਅੱਗੇ ਮਾਨ ਸਾਹਿਬ ਮਿਲਦੇ ਆ ਨਹੀਂ ਮਿਲਦੇ, ਇਹਨਾਂ ਨੂੰ ਉੱਥੇ ਕਿਸੇ ਕਿਸਮ ਦੀ ਕੋਈ ਠੀਕ ਹੈ ਜਾਓ, ਲੋਕਤੰਤਰ ਦੇ ਵਿੱਚ ਮੁੱਖ ਮੰਤਰੀ ਕੋਲੇ ਜਾਣਾ ਹਰੇਕ ਦਾ ਹੱਕ ਹੈ, ਤੇ ਜੇ ਕੋਈ ਧਰਨਾ ਮੁਜ਼ਾਹਰਾ ਕਰਨਾ ਹੈ ਉਹ ਵੀ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ।
ਜੀ। ਸੋ ਦੂਜੇ ਪਾਸੇ ਖਡੂਰ ਸਾਹਿਬ ਦੀ ਸੀਟ ਨੂੰ ਪੰਥਕ ਸੀਟ ਮੰਨਿਆ ਜਾ ਰਿਹਾ ਹੈ ਸਾਹਿਬ, ਉੱਥੇ ਹੀ ਹੁਣ ਕੁਲਬੀਰ ਜੀਰਾ ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਮੁੱਦਾ ਚੁੱਕਿਆ ਗਿਆ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਨਸ਼ੇ ਦਾ ਮੁੱਦਾ ਇੱਕ ਬੜਾ ਵੱਡਾ ਮੁੱਦਾ, ਜੇ ਸਾਡੇ ਆਗੂ ਹੀ ਨਸ਼ਾ ਕਰਨਗੇ ਤਾਂ ਪੰਜਾਬ 'ਚ ਨਸ਼ਾ ਕਿਵੇਂ ਖਤਮ ਹੋਵੇਗਾ ਜੀ?
ਦੇਖੋ, ਕੁਲਬੀਰ ਜੀਰਾ ਦੇ ਪਿਤਾ ਜੀ ਵੀ ਬੜੇ ਮਸ਼ਹੂਰ ਸਨ। ਉਹ ਜਿਹੜੇ ਮਹਿਕਮੇ ਦੇ ਵਜ਼ੀਰ ਰਹੇ, ਇੱਕ ਕਿਸਮ ਦੀ ਉਹ ਮਹਿਕਮੇ ਦੇ ਵਿੱਚ ਕਾਫੀ ਅਫੜਾ ਦਫੜੀ ਹੁੰਦੀ ਸੀ, ਦਹਿਸ਼ਤ ਵਰਗਾ ਹੁੰਦਾ ਸੀ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਦੇਤੀ। ਜਿਹੜੇ ਅਸਲ ਦਾਅਵੇਦਾਰ ਸੀ ਰਾਣਾ ਗੁਰਜੀਤ ਸਿੰਘ ਹੋਰੀ ਆਪਣੇ ਮੁੰਡੇ ਵਾਸਤੇ, ਉਹ ਕਹਿੰਦੇ ਕਿ ਮੈਂ ਤਾਂ ਨਾ ਹੀ ਗੁਰਜੀਤ ਇਹਦਾ ਕੁਲਬੀਰ ਜੀਰੇ ਦਾ ਕਹਿ ਕੇ ਆਇਆ ਸੀ। ਉਹ ਕਹਿੰਦੇ ਜਿਹੜਾ ਭਾਰਤ ਦਾ ਚੋਣ ਕਮਿਸ਼ਨ ਹੈ ਉਹ ਹਦਾਇਤਾਂ ਜਾਰੀ ਕਰੇ ਕਿ ਉਮੀਦਵਾਰਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਹੈ। ਅੱਜ ਪੰਜਾਬ ਦਾ ਜੜ੍ਹਾਂ ਖੋਖਲੀਆਂ ਕਰਤੀਆਂ ਨਸ਼ੇ ਨੇ, ਚਾਰੇ ਪਾਸੇ ਨਸ਼ੇ ਦਾ ਬੋਲਬਾਲਾ ਹੈ। ਤੇ ਫਿਰ ਇੱਕ ਕੰਮ ਕਰੋ, ਨਸ਼ੇ ਦੇ ਵਿੱਚ ਤੁਸੀਂ ਦੇਖੋ ਆ ਕੇ ਜੇ ਆਗੂ ਹੀ ਨਸ਼ਾ ਕਰਨਗੇ ਤੇ ਦੂਜਿਆਂ ਨੂੰ ਕਿਵੇਂ ਰੋਕਣਗੇ? ਘੱਟੋ ਘੱਟ ਜਿੰਨੇ ਇੱਥੇ ਖਡੂਰ ਸਾਹਿਬ ਤੋਂ ਲੜ ਰਹੇ ਹੈ ਉਹਦਾ ਡੋਪ ਟੈਸਟ ਹੋਣਾ ਜ਼ਰੂਰੀ ਹੈ। ਚੋਣ ਕਮਿਸ਼ਨ ਮੰਨਦਾ ਨਹੀਂ ਮੰਨਦਾ ਸਾਨੂੰ ਨਹੀਂ ਪਤਾ, ਇਹ ਇੱਕ ਕਿਸਮ ਦਾ ਨਿੱਜਤਾ, ਪਰ ਉਹ ਇਹ ਜ਼ਰੂਰ ਕਹਿੰਦੇ ਆ ਕਿ ਜੇ ਸਾਡੇ ਆਗੂਆਂ ਦਾ ਕਿਰਦਾਰ ਚੰਗਾ ਹੋਵੇਗਾ ਤਦੇ ਨਸ਼ੇ ਨੂੰ ਪੰਜਾਬ ਦੇ ਵਿੱਚ ਠੱਲ ਪਵੇਗੀ। ਨਸ਼ਾ ਬਹੁਤ ਵੱਡਾ ਮੁੱਦਾ ਹੈ ਜਿਹਨੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕਰਤੀਆਂ। ਸਾਡੇ ਸਿਆਸਤਦਾਨਾਂ ਨੇ ਜਿਹੜੇ ਪੰਜਾਬ ਦੇ ਅਸਲ ਮਸਲੇ ਸੀ ਉਧਰ ਪਿੱਠ ਕੀਤੀ ਹੋਈ ਹੈ, ਕੁਰਸੀਆਂ ਵੱਲ ਮੂੰਹ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਆਗੂ ਬਹੁਤ ਜਦੋਜਹਿਦ ਕਰਿਆ ਕਰਦੇ ਸਨ।
ਜੀ। ਸੋ ਦੂਜੇ ਪਾਸੇ ਗੱਲ ਕਰ ਸੁਨੀਲ ਕੁਮਾਰ ਜਾਖੜ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਕਿਸਾਨ ਲਗਾਤਾਰ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਵੀ ਮਾਹੌਲ ਖਰਾਬ ਕੀਤਾ ਜਾ ਰਿਹਾ, ਜੇ ਕਿਸਾਨਾਂ ਨੂੰ ਫਿਰ ਇਲੈਕਸ਼ਨ ਲੜਨ ਆਪ ਜੀ।
ਦੇਖੋ, ਸੁਨੀਲ ਕੁਮਾਰ ਜਾਖੜ ਇੱਕ ਪੁਰਾਣੇ ਆਗੂ ਨੇ ਔਰ ਵੱਡੇ ਜ਼ਿਮੀਂਦਾਰ ਨੇ।
ਜਿਹੜਾ ਖਾਸ ਕਰ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਵਿਰੋਧ ਹੋ ਰਿਹਾ ਹੈ, ਉਹਦੇ 'ਚ ਇਹਨਾਂ ਨੂੰ ਕਹਿੰਦੇ ਕਿ ਆਪ ਚੋਣ ਲੜ ਕੇ ਦੇਖ ਲੈਣ। ਪਰ ਮੈਂ ਸੁਨੀਲ ਜਾਖੜ ਸਾਹਿਬ ਤੋਂ ਇਹ ਗੱਲ ਪੁੱਛਦਾ, ਜਦੋਂ ਇਹ ਕਿਸਾਨ ਬਾਈ ਦੇ ਵਿੱਚ ਤੁਸੀਂ ਲਿਖਤੀ ਸਮਝੌਤਾ ਕੀਤਾ ਸੀ, ਉਹ ਸਮਝੌਤਾ ਕਰਕੇ ਵਾਪਸ ਆਪੋ ਆਪਣੇ ਰਾਜਾਂ ਨੂੰ ਪਰਤੇ ਸੀ, ਕੀ ਉਸ ਵੇਲੇ ਜਿਹੜੀਆਂ ਮੰਗਾਂ ਮੰਨ ਲਈਆਂ ਸੀ, ਲਿਖਤੀ ਤੌਰ ਦੇ ਉੱਤੇ ਤੁਸੀਂ ਇਹਨਾਂ ਨੂੰ ਦਿੱਤੀਆਂ, ਉਹ ਤੇ ਅਮਲੀ ਜਾਮਾ ਕਿਉਂ ਨਾ ਪਹਿਨਾਇਆ ਗਿਆ? ਜੇ ਉਹ ਅਮਲੀ ਜਾਮਾ ਪਹਿਨਾ ਦਿੱਤਾ ਜਾਂਦਾ, ਫੇਰ ਧਰਨੇ ਦਿੰਦੇ, ਤੁਸੀਂ ਸਵਾਲ ਪੁੱਛਦੇ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਕਿ ਘੇਰ ਘੇਰ ਕੇ, ਮੈਂ ਬਹੁਤ ਸਾਰੇ ਸੀਨੀਅਰ ਕਿਸਾਨ ਆਗੂਆਂ ਦੀ ਸੁਣੀ ਹੈ ਗੱਲਬਾਤ, ਉਹ ਕਹਿੰਦੇ ਅਸੀਂ ਕਿਸੇ ਤਰ੍ਹਾਂ ਦੇ ਹਿੰਸਕ ਮਾਮਲੇ ਦੇ ਵਿਰੋਧੀ ਹਾਂ, ਕੋਈ ਵੀ ਵਿਅਕਤੀ ਹਿੰਸਕ ਨਹੀਂ ਹੋਣਾ ਚਾਹੀਦਾ, ਸ਼ਾਂਤੀਪੂਰਵਕ ਹੋਣਾ ਚਾਹੀਦਾ। ਇੱਥੋਂ ਤੱਕ ਜਦੋਂ ਇਹ ਦਿੱਲੀ ਤੇ ਬੈਠੇ ਸਨ ਤਾਂ ਕਿਸਾਨ ਆਗੂ ਰਾਜੇਵਾਲ, ਬਲਬੀਰ ਸਿੰਘ ਹੋਰੀ, ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਕੋਈ ਵੀ ਅੰਦੋਲਨ ਜਿੱਤਣਾ ਹੋਵੇ ਤਾਂ ਸ਼ਾਂਤੀ ਬਹੁਤ ਜ਼ਰੂਰੀ ਹੈ। ਇਹ ਕਹਿੰਦੇ ਕਿਉਂ ਹੋ ਰਿਹਾ? ਜਾਖੜ ਸਾਹਿਬ ਕਹਿੰਦੇ ਇਹਦੇ ਪਿੱਛੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੀ ਇੱਕ ਚਾਲ ਹੈ, ਪਰ ਇਹ ਆਪ ਚੋਣ ਲੜ ਕੇ ਦੇਖ ਲੈਣ। ਇਹੀ ਗੱਲ ਇਹਨਾਂ ਦਾ ਉਮੀਦਵਾਰ ਫਿਰੋਜ਼ਪੁਰ ਵਾਲਾ ਰਾਣਾ ਸੋਢੀ ਕਹਿੰਦਾ ਕਿ ਇਹ ਚੋਣ ਲੜ ਕੇ ਦੇਖ ਲੈਣ। ਚੋਣ ਲੜੀ ਵੀ ਸੀ ਇਹਨਾਂ ਨੇ, ਤੇ ਜੇ ਤੁਸੀਂ ਚੋਣ ਲੜਦੇ ਹੋ ਤੁਸੀਂ ਆਪਣੇ ਮੁਤਾਬਕ ਕਾਨੂੰਨ ਬਣਾ ਲਓ। ਪਰ ਜਿਹੜੇ ਗੱਲਾਂ ਬਾਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਮੰਨੀਆਂ ਸੀ, ਉਹ ਦੋ ਸਾਲ ਤੋਂ ਲਾਗੂ ਕਿਉਂ ਨਾ ਕੀਤੀਆਂ? ਜੇ ਤੁਸੀਂ ਕਿਤੇ ਲਾਗੂ ਕੀਤੀਆਂ ਹੁੰਦੀਆਂ, ਹੋ ਸਕਦਾ ਹੈ ਇਹ ਇਹ ਰੂਪ ਦੇ ਵਿੱਚ ਨਾ ਆਉਂਦੇ ਔਰ ਤੁਹਾਡੇ ਗੁਣ ਗਾਉਂਦੇ ਕਿ ਲਓ ਜੀ ਮੋਦੀ ਸਾਹਿਬ ਨੇ ਸਾਡੀਆਂ ਗਰੰਟੀਆਂ ਪੂਰੀਆਂ ਕਰਤੀਆਂ। ਇਹਨਾਂ ਦੇ ਵਿੱਚ ਚਰਚਾ ਇਹ ਹੈ, ਖਾਸ ਕਰ ਜਿੰਨੀਆਂ ਵਿਰੋਧੀ ਪਾਰਟੀਆਂ ਨੇ ਸਮੇਤ ਰਾਹੁਲ ਗਾਂਧੀ, ਉਹ ਇਲਜ਼ਾਮ ਲਾਉਂਦੇ ਨੇ ਤੁਹਾਡੇ ਤੇ ਕਿ ਜੇ ਧਨਾਡਾਂ ਦਾ ਸੋਲਾਂ ਲੱਖ ਕਰੋੜ ਕਰਜ਼ਾ ਮਾਫ ਹੋ ਸਕਦਾ ਹੈ, ਫਿਰ ਕਿਸਾਨੀ ਦਾ ਕਿਉਂ ਨਹੀਂ? ਉਹ ਕਹਿੰਦੇ ਆ ਕਿ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਤਕਰੀਬਨ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਕੀਤਾ ਸੀ, ਪਰ ਉਹਨਾਂ ਨੇ ਮਾਫ ਕਰਤਾ। ਮੈਂ ਚਾਹੁੰਦਾ ਕਿਸਾਨੀ ਸਿਸਟਮ 'ਚ ਸੁਧਾਰ ਲਿਆਂਦਾ ਜਾਵੇ। ਇਹ ਕਰਜ਼ਾ ਲੈਣੀ ਕਿਉਂ, ਉਹ ਤੋਂ ਬਚਣਾ ਵੀ ਚਾਹੀਦਾ। ਇੱਕ ਤਿੰਨ ਕਿੱਲਿਆਂ ਵਾਲਾ ਚਾਲੀ ਲੱਖ ਦੇ ਸਿਰ ਤੇ ਕਰਜ਼ਾ, ਜਿਹਨੇ ਪਿਛਲੇ ਦਿਨਾਂ 'ਚ ਖੁਦਕਸ਼ੀ ਕੀਤੀ ਸੀ, ਜੇ ਤਿੰਨ ਕਿੱਲਿਆਂ ਦਾ ਠੇਕਾ ਵੀ ਆਪਾਂ ਦੇਖ ਲਈਏ ਵੱਧ ਤੋਂ ਵੱਧ ਲਾ ਕੇ, ਉਹ ਪੌਣੇ ਦੋ ਲੱਖ ਤੋਂ ਵੱਧ ਨਹੀਂ ਬਣਦਾ, ਤੇ ਫਿਰ ਦਿੱਤਾ ਕਿਵੇਂ ਜਾਊ? ਕਿਸਾਨ ਜਥੇਬੰਦੀਆਂ ਨੂੰ ਵੀ, ਸਿਆਸੀ ਪਾਰਟੀਆਂ ਨੂੰ ਉਸ ਤਰ੍ਹਾਂ ਦੇ ਵਾਅਦੇ ਨਹੀਂ ਕਰਨੇ ਚਾਹੀਦੇ ਜਿਹੜੇ ਪੂਰੇ ਨਹੀਂ ਹੁੰਦੇ। ਤੇ ਹੁਣ ਵੀ ਤਾਂ ਕਰਜ਼ਾ ਚੜ੍ਹਾ ਚੜ੍ਹਾ ਕੇ ਸਰਕਾਰਾਂ ਚਲਾ ਰਹੇ ਹੋ। ਕੇਂਦਰ ਦੀ ਸਰਕਾਰ ਤੇ ਲੱਗ ਗਿਆ ਕਿ ਇਹਨਾਂ ਨੇ ਜਿਹੜਾ ਚੁਰੰਜਾ ਹਜ਼ਾਰ ਕਰੋੜ ਦਾ ਕਰਜ਼ਾ ਸੀ ਪੰਜਾਬ ਦੇ ਸਿਰ ਤੇ ਚੌਦਾਂ ਤੋਂ ਪਹਿਲਾਂ, ਉਹ ਕਿੱਥੋਂ ਤੱਕ ਪਹੁੰਚ ਗਿਆ। ਉਸੇ ਰਾਹ ਤੇ ਪੰਜਾਬ ਦੀ ਸਰਕਾਰ ਚੱਲ ਰਹੀ ਹੈ। ਇਹ ਵੀ ਰੋਜ਼ ਦਾ ਕਰਜ਼ਾ, ਇਹੀ ਜਾਖੜ ਸਾਹਿਬ ਇਲਜ਼ਾਮ ਲਾਉਂਦੇ ਆ ਕਿ ਰੋਜ਼ਾਨਾ ਦਾ ਇੱਕ ਸੌ ਵੀਹ ਕਰੋੜ ਹੋ ਗਿਆ। ਕੌਣ ਜਵਾਬ ਦੇਵੇਗਾ? ਤੇ ਜੇ ਗਿਰਵੀ ਰੱਖ ਰੱਖ ਕੇ, ਕਰਜ਼ਾ ਰੱਖ ਰੱਖ ਕੇ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਬੰਦਾ ਜ਼ਮੀਨ ਗਹਿਣੇ ਵਗੈਰਾ ਕਰ ਦਿੰਦਾ ਸੀ, ਉਹਦਾ ਸ਼ਬਦ ਕੋਈ ਹੋਰ ਵਰਤਿਆ ਕਰਦੇ ਸਨ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ, ਉਹਨਾਂ ਦਾ ਉਮੀਦਵਾਰ ਹੈ ਜੀ ਢਿੱਲੋਂ ਸਾਹਿਬ, ਮਾਫ ਕਰਨਾ ਉਮੀਦਵਾਰ, ਉਹਨਾਂ ਦਾ ਇੱਕ ਵੱਡਾ ਲੀਡਰ ਹੈ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ ਜੀ।
ਦੇਖੋ, ਜਦੋਂ ਇਹ ਮੌਸਮ ਹੈ, ਇਹਦੇ ਵਿੱਚ ਤੁਹਾਡੇ ਤੀਹ ਤਰੀਕ ਤੱਕ ਇਸ ਤਰ੍ਹਾਂ ਹੁੰਦੇ ਰਹਿਣੇ ਆ। ਉਹ ਬੰਦਾ ਕਿਉਂ ਗਿਆ? ਕਹਿੰਦੇ ਉਹ ਆਪ ਉਮੀਦਵਾਰ ਸੀ। ਅੱਜ ਕੱਲ੍ਹ ਪਾਰਟੀਆਂ ਪ੍ਰਤੀ ਉਹ ਗੰਭੀਰਤਾ ਨਹੀਂ ਰਹੀ ਜਿਹੜੀ ਗੰਭੀਰਤਾ ਕਿਸੇ ਵੇਲੇ ਹੁੰਦੀ ਸੀ। ਇਹਦਾ ਨਾਮ ਹੈ ਸੁਭਾਸ਼ ਚਾਵਲਾ ਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ। ਮੰਨ ਲਓ ਚਾਰ ਜੂਨ ਦਾ ਰਿਜ਼ਲਟ ਕੋਈ ਹੋਰ ਆ ਗਿਆ, ਫਿਰ ਕੀ ਹੋਏਗਾ? ਸੋ ਜਿਵੇਂ ਸਿਆਸੀ ਆਗੂ ਲਗਾਤਾਰ ਪਾਲੇ ਬਦਲ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਆਉਣ ਜਾਣ ਦੇ ਨਾਲ ਕੋਈ ਬਹੁਤਾ ਫਰਕ ਪੈਂਦਾ ਹੈ। ਹਰ ਬੰਦੇ ਦਾ ਆਪਣੇ ਤਰ੍ਹਾਂ ਮਨ ਹੁੰਦਾ ਹੈ, ਉਹਨੇ ਕਿਹੜੀ ਪਾਰਟੀ ਨੂੰ ਜਿਤਾਉਣਾ, ਉਹਨੇ ਅਕਾਲੀ ਦਲ 'ਚ ਜਾਣਾ, ਕਾਂਗਰਸ 'ਚ ਜਾਣਾ, ਭਾਰਤੀ ਜਨਤਾ ਪਾਰਟੀ 'ਚ ਜਾਣਾ ਜਾਂ ਆਮ ਆਦਮੀ ਪਾਰਟੀ 'ਚ ਜਾਣਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਕਰਕੇ ਬਹੁਤ ਸਾਰੇ ਚੜ੍ਹਦੇ ਸੂਰਜ ਵੱਲ ਵੀ ਜਾਂਦੇ ਹੈ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਈ ਸ਼ਾਮਲ ਹੋਏ ਨੇ ਢਿੱਲੋਂ ਸਾਹਿਬ ਅੱਜ।
ਹਾਂ, ਜਿੱਥੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ, ਉੱਥੇ ਲਗਾਤਾਰਤਾ ਦੇ ਵਿੱਚ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਲ ਹੋ ਰਹੇ ਨੇ। ਸੋ ਆਮ ਆਦਮੀ ਪਾਰਟੀ ਜਿਹੜੀ ਇਹ ਕਹਿੰਦੀ ਹੁੰਦੀ ਸੀ ਅਸੀਂ ਤਾਂ ਇੱਕ ਨਿਆਰੀ ਪਾਰਟੀ ਆਂ, ਦੂਜਿਆਂ ਨਾਲੋਂ ਉਲਟਾ, ਇਹਨਾਂ ਨੂੰ ਵੋਟਾਂ ਵੋਟਾਂ ਨਹੀਂ ਪਈਆਂ ਹੈਗੀਆਂ, ਕਿਤੇ ਭੁਲੇਖੇ ਚ ਹੋਣ। ਲੋਕਾਂ ਨੇ ਅਕਾਲੀ ਕਾਂਗਰਸੀ ਭਾਰਤੀ ਜਨਤਾ ਪਾਰਟੀ ਤੋਂ ਅੱਕੇ ਹੋਏ ਸੀ, ਉਹਨਾਂ ਨੂੰ ਵੋਟਾਂ ਪਾਈਆਂ। ਇਹਨਾਂ ਨੂੰ ਜੇ ਇਹਨਾਂ ਨੇ ਅੱਗੇ ਸਰਵਾਈਵ ਕਰਨਾ ਹੈ ਤਾਂ ਆਪਣਾ ਕਾਡਰ ਬਣਾਉਣਾ ਪਵੇਗਾ। ਕੋਈ ਵੀ ਪਾਰਟੀ ਕਾਡਰ ਤੋਂ ਬਿਨਾਂ ਨਹੀਂ ਚੱਲਦੀ ਹੁੰਦੀ। ਬਾਕੀ ਹੁਣ ਦੇਖਦੇ ਹਾਂ ਇਹ ਕਿਹੜੇ ਪਾਸੇ ਵੱਲ ਨੂੰ ਜਾਂਦੇ ਆ। ਲੋਕਾਂ ਦੀਆਂ ਜਿੰਨੀਆਂ ਆਸਾਂ ਸੀ ਆਮ ਆਦਮੀ ਪਾਰਟੀ ਤੋਂ, ਖਾਸ ਕਰ ਇਹਦੇ ਵਿੱਚ ਲੋਕ ਦਿੱਲੀ ਦੀ ਦਖਲਅੰਦਾਜ਼ੀ ਬਿਲਕੁਲ ਪਸੰਦ ਨਹੀਂ ਕਰਦੇ। ਇਹਨਾਂ ਦਾ ਉਦਣ ਕੰਮ ਚੱਲਿਆ ਸੀ ਜਿੱਦਣ ਕੇਜਰੀਵਾਲ ਨੂੰ ਕਹਿਣਾ ਪੈ ਗਿਆ ਕਿ ਭਗਵੰਤ ਮਾਨ ਹੋਣਗੇ ਪੰਜਾਬ ਦੇ ਮੁੱਖ ਮੰਤਰੀ। ਪਹਿਲਾਂ ਇੱਕ ਮੌਕਾ ਕੇਜਰੀਵਾਲ ਨੂੰ ਕਿਸੇ ਨੇ ਨਹੀਂ ਸੁਣੀ ਸੀ। ਪੰਜਾਬੀ ਇੱਕ ਬੱਕਰਾ ਇਤਿਹਾਸ ਸਿਰਜਦੇ ਹੁੰਦੇ ਆ, ਦੇਖੋ ਇੱਕ ਤੀ ਕੀ ਸਿਰਜਦੇ
ਜੀ। ਸੋ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਤੇ ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਆ ਉਹ ਮਨਜ਼ੂਰ ਹੋ ਚੁੱਕਿਆ ਜੀ।
ਦੇਖੋ, ਉਹਨਾਂ ਦਾ ਨਾਮਜ਼ਦਗੀ ਪੱਤਰ ਕਹਿੰਦੇ ਸਹੀ ਪਾਇਆ ਗਿਆ। ਅੱਜ ਕੱਲ ਸਾਰਾ ਦਾ ਇਹ ਪੂਰਾ ਹੋ ਗਿਆ। ਅੱਜ ਪੜਤਾਲ ਹੋਈ ਨਾਮਜ਼ਦਗੀ ਪੱਤਰਾਂ ਦੀ, ਜਿੰਨੇ ਕਿ ਰੱਦ ਹੋਣੇ ਸੀ ਰੱਦ ਹੋ ਜਾਣਗੇ, ਉਹਦੇ ਅੰਕੜੇ ਆ ਜਾਣਾ ਆਪਣੇ ਸਾਹਮਣੇ। ਤੇ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਹਰਪਾਲ ਸਿੰਘ ਬਲੇਰ, ਜਿਨ੍ਹਾਂ ਨੂੰ ਪਹਿਲਾਂ ਤਾਂ ਹਟਾ ਦਿੱਤਾ ਗਿਆ ਸੀ, ਉਹਨਾਂ ਨੇ ਕਾਗਜ਼ ਭਰਤੇ ਸੀ ਵੀ ਕਿਤੇ ਅੰਮ੍ਰਿਤਪਾਲ ਦੇ ਕਾਗਜ਼ ਰੱਦ ਨਾ ਹੋ ਜਾਣ ਤਾਂ ਮੈਂ ਖੜਾਂਗਾ। ਹੁਣ ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਸਹੀ ਹੋ ਗਏ, ਫਿਰ ਹਰਪਾਲ ਸਿੰਘ ਬਲੇਰ ਮੇਰੇ ਖਿਆਲ ਕੱਲ ਵਾਪਸ ਲੈਣੇ ਆ, ਉਹ ਆਪਣੇ ਨਾਮਜ਼ਦਗੀ ਵਾਪਸ ਲੈਣਗੇ, ਇਹ ਉਹਨਾਂ ਨੇ ਐਲਾਨ ਕਰ ਦਿੱਤਾ
ਜੀ। ਸੋ ਦੂਜੇ ਪਾਸੇ ਜੈਰਾਮ ਰਮੇਸ਼ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਜੈਰਾਮ ਰਮੇਸ਼ ਕਾਂਗਰਸ ਦੇ ਵੱਡੇ ਆਗੂ ਨੇ, ਝਾਰਖੰਡ ਗਏ ਹੋਏ ਸੀ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਨਿਸ਼ਾਨੇ ਕੱਸੇ ਨੇ। ਉਹ ਕਹਿੰਦੇ ਹੈਰਾਨੀ ਇਸ ਗੱਲ ਦੀ ਹੈ ਕਿ ਸਾਰਾ ਦਿਨ ਪ੍ਰਧਾਨ ਮੰਤਰੀ ਹਿੰਦੂ ਮੁਸਲਮ ਹਿੰਦੂ ਮੁਸਲਮ ਹਿੰਦੂ ਮੁਸਲਮ ਕਰੀ ਜਾਂਦੇ ਹੈ, ਆਪਦੇ ਦਸ ਸਾਲ ਦੀਆਂ ਕੀਤੇ ਹੋਏ ਕੰਮਾਂ ਬਾਰੇ ਦੱਸ ਦਿਓ, ਕਮ ਸੇ ਕਮ ਲੋਕਾਂ ਨੂੰ ਪਤਾ ਤਾਂ ਲੱਗ ਜੇ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ।
ਇੱਕ ਦਸ ਸਾਲ ਦੀ ਪ੍ਰਾਪਤੀ ਨਹੀਂ ਦਿੱਤੀ। ਉਧਰੋਂ ਰਾਂਚੀ ਦੇ ਵਿੱਚ, ਝਾਂਸੀ 'ਚ ਰਾਹੁਲ ਗਾਂਧੀ ਨੇ ਇੱਕ ਨਵਾਂ ਮੁੱਦਾ ਉਠਾਤਾ। ਉਹ ਕਹਿੰਦੇ ਸੌ ਸਮਾਰਟ ਸ਼ਹਿਰ ਬਣਾਉਣੇ ਸੀ ਮੋਦੀ ਸਾਹਿਬ, ਦੱਸੋ ਕਿੱਥੇ ਬਣੇ ਨੇ, ਕਿਤੇ ਹੈ ਵੀ? ਇਹ ਮੁੱਦਾ ਉਹਨਾਂ ਨੇ ਚੁੱਕ ਲਿਆ। ਸੋ ਜੈਰਾਮ ਰਮੇਸ਼ ਨੇ ਕਈ ਗੱਲਾਂ ਕਹੀਆਂ। ਉਹ ਕਹਿੰਦੇ ਚਾਰ ਸੌ ਪਾਰ ਸੀਟ, ਚਾਰ ਸੌ ਪਾਰ, ਚਾਰ ਸੌ ਪਾਰ। ਕਹਿੰਦੇ ਅਸੀਂ ਇਹ ਵਾਅਦਾ ਕੀਤਾ, ਸੀਟਾਂ ਤਾਂ ਪਤਾ ਨਹੀਂ, ਜੇ ਇੰਡੀਆ ਗੱਠ ਜੋੜ ਆਉਂਦਾ ਹੈ ਤਾਂ ਮਨਰੇਗਾ ਵਾਲੇ ਮਜ਼ਦੂਰ ਦੀ ਦਿਹਾੜੀ ਦੋ ਸੌ ਪਝੱਤਰ ਤੋਂ ਵਧਾ ਕੇ ਚਾਰ ਸੌ ਕਰ ਦਿਆਂਗੇ। ਅਸੀਂ ਗਰੀਬ ਨੂੰ ਚਾਰ ਸੌ ਤੇ ਲੈ ਕੇ ਜਾਵਾਂਗੇ। ਔਰ ਇਸ ਵੇਲੇ ਸਭ ਤੋਂ ਵੱਡਾ ਸੰਵਿਧਾਨ ਨੂੰ ਬਚਾਉਣ ਦਾ ਮਾਮਲਾ ਹੈ। ਸੰਵਿਧਾਨ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਲੋਕਤੰਤਰ ਬਚਾਉਣ ਲਈ। ਇੰਡੀਆ ਗੱਠਜੋੜ ਇਕਜੁੱਟਤਾ ਨਾਲ ਕੰਮ ਕਰ ਰਿਹਾ ਤੇ ਇੰਡੀਆ ਗੱਠਜੋੜ ਸਾਡੇ ਪ੍ਰਧਾਨ ਮੰਤਰੀ ਸਾਹਿਬ ਚੁਣਵੇਂ ਜੇ ਬੰਦਿਆਂ ਨੂੰ ਕਿਉਂ ਚੁਣਦੇ ਐ ਇੰਟਰਵਿਊ ਵਾਸਤੇ? ਤੇ ਜੇ ਕਰਨੀ ਹੈ ਉਹਨਾਂ ਨੇ ਫੇਸ ਕਰਨਾ ਤਾਂ ਸਾਰੇ ਪੱਤਰਕਾਰਾਂ ਨੂੰ ਸੱਦੋ। ਇਸ ਕਰਕੇ ਵਿਰੋਧੀ ਧਿਰ ਦਾ ਇਲਜ਼ਾਮ ਹੈ ਮੀਡੀਆ ਤੇ ਵੀ, ਜਿਹਨੂੰ ਗੋਦੀ ਮੀਡੀਆ ਕਿਹਾ ਜਾਂਦਾ ਹੈ, ਉਹ ਕਹਿੰਦੇ ਜਿਹੜੇ ਮੁੱਦੇ ਅਸੀਂ ਉਠਾਉਂਦੇ ਆ ਅਖਬਾਰ 'ਚ ਨਹੀਂ ਹੁੰਦੇ ਦੂਜੇ ਦਿਨ। ਐਨੀ ਕਿ ਇਹਨਾਂ ਦੀ ਜ਼ੁਬਾਨ ਬੰਦ ਕੀਤੀ ਹੋਈ ਹੈ। ਸੋ ਜੈਰਾਮ ਰਮੇਸ਼ ਨੇ ਇਹ ਸਾਰੇ ਮਾਮਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਉਠਾਏ ਨੇ। ਤੇ ਹੁਣ ਮੋਦੀ ਸਾਹਿਬ ਕਹਿੰਦੇ ਜਦੋਂ ਦੇਖਿਆ ਸਾਰਾ ਕੁਝ ਲੁੱਟਦਾ ਜਾ ਰਿਹਾ ਹੈ, ਤੇ ਹੁਣ ਕਹਿੰਦੇ ਮੈਂ ਤਾਂ ਮੁਸਲਮਾਨਾਂ ਦਾ ਮਦਈ ਬਹੁਤ ਆ, ਮੈਂ ਤਾਂ ਈਦ ਵਾਲੇ ਦਿਨ ਰੋਟੀ ਕਿਉਂ ਨਹੀਂ ਖਾਂਦਾ। ਘੱਟੋ ਘੱਟ ਆਪਦੇ ਦਸ ਸਾਲ ਦੀਆਂ ਪ੍ਰਾਪਤੀਆਂ ਗਿਣਾਓ, ਫਿਰ ਤੁਹਾਨੂੰ ਉਹਦੇ ਤੇ ਵੋਟ ਮੰਗੋ। ਦਸ ਸਾਲ ਦੀ ਗਾਰੰਟੀ ਕਹਿੰਦੇ ਇਹੀ ਹੈ ਕਿ ਸਰਮਾਏਦਾਰਾਂ ਦਾ ਕਰਜ਼ਾ ਮਾਫ ਕਰਤਾ, ਸਰਮਾਏਦਾਰਾਂ ਨੂੰ ਰੇਲਵੇ ਸਟੇਸ਼ਨ, ਸੜਕਾਂ, ਹਵਾਈ ਅੱਡੇ ਸੌਂਪਤੇ। ਇਹ ਪ੍ਰਾਪਤੀ ਹੈ ਕਹਿੰਦੇ ਇਹਨਾਂ ਦੀ। ਬਾਈ ਪਰਿਵਾਰਾਂ ਨੂੰ, ਇੱਕੀ ਬਾਈ ਪਰਿਵਾਰ ਨੇ ਜਿਹੜੇ। ਸੋ ਦੇਖਦੇ ਹਾਂ ਅੱਗੇ ਹੁਣ ਤਿੰਨ ਪੜਾਅ ਰਹਿ ਗਏ, ਚਾਰ ਹੋ ਚੁੱਕੇ ਨੇ। ਸਭ ਤੋਂ ਆਖਰੀ ਪੜਾਅ ਦੇ ਵਿੱਚ ਆਪਾਂ ਪੰਜਾਬ ਵਾਲਿਆਂ, ਪਰ ਆਪਾਂ ਨੂੰ ਇੰਨਾ ਕੁ ਹੌਸਲਾ ਹੈ, ਸਾਡੇ ਨਾਲ ਮੋਦੀ ਸਾਹਿਬ ਵੀ ਵਾਰਾਣਸੀ ਤੇ ਵੋਟਾਂ ਇੱਕ ਜੂਨ ਨੂੰ ਹੀ ਪੈਣਗੀਆਂ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਕਾਂਗਰਸ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ ਗਰੰਟੀ ਕਾਰਡ ਨੂੰ ਲੈ ਕੇ।
ਉਹ ਫਾਰਮ ਭਰਾਏ ਜਾ ਰਹੇ ਸੀਗੇ, ਕਈ ਪਿੰਡ ਨੇ ਉੱਥੋਂ ਦੇ, ਉਹਦੇ 'ਚ ਚੰਡੀਗੜ੍ਹ ਦੇ ਜਿਹੜੇ ਚੋਣ ਕਮਿਸ਼ਨ ਨੇ ਕਾਂਗਰਸੀ ਆਗੂ ਨੇ ਜਿਹੜੇ ਉਮੀਦਵਾਰ ਮਨੀਸ਼ ਤਿਵਾੜੀ, ਚੇਅਰਮੈਨ ਹਰਮਹਿੰਦਰ ਸਿੰਘ ਲੱਕੀ, ਇਹਨਾਂ ਨੂੰ ਨੋਟਿਸ ਜਾਰੀ ਕਰਤਾ ਬਿਨੇ ਪ੍ਰਤਾਪ ਸਿੰਘ ਵੱਲੋਂ, ਜਿਹੜੇ ਰਿਟਰਨਿੰਗ ਅਫਸਰ ਨੇ। ਇਹ ਮਲੋਆ, ਡਡਬਾ, ਕਿਸ਼ਨਗੜ੍ਹ, ਮਣੀ ਮਾਜਰਾ, ਬਾਪੂ ਧਾਮ ਕਲੋਨੀ, ਧਨਾਸ ਵਗੈਰਾ ਵਗੈਰਾ, ਰਾਮ ਦਰਬਾਰ, ਇੰਦਰਾ ਕਲੋਨੀ, ਉੱਥੇ ਕਹਿੰਦੇ ਫਾਰਮ ਭਰਾਏ ਜਾ ਰਹੇ ਸੀ, ਜਿਹੜੇ ਬਿਲਕੁਲ ਚੋਣ ਕਮਿਸ਼ਨ ਦੀ ਉਲੰਘਣਾ ਹੈ ਤੇ ਇਹਨੂੰ ਮਨੀਸ਼ ਤਿਵਾੜੀ ਨੂੰ ਉਹਦਾ ਜਵਾਬ ਦੇਣਾ ਪਵੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਟੱਲੋ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।